ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਜੀ? ਅਸੀਂ ਠੀਕ ਠਾਕ ਹਾਂ ਜੀ ਤੇ ਆਸ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਹੁਣ ਸਵੇਰੇ ਉੱਠੇ ਜਦੋਂ ਤੇ ਆਪਾਂ ਚਾਹ ਪਾਣੀ ਪੀ ਕੇ ਹੁਣ ਰੋਟੀ ਪਾਣੀ ਖਾ ਲਿਆ। ਹੁਣ ਨਹਾ ਧੋ ਕੇ ਤਿਆਰ ਹੋ ਕੇ ਡਿਊਟੀ ਜਾਣਾ ਸੀ। ਤੇ ਮੈਡਮ ਕਹਿੰਦੀ ਵੀ ਉੱਤੇ ਲੱਗੀਆਂ ਵਾ ਸਬਜ਼ੀਆਂ ਕੁਛ, ਸ਼ਿਮਲਾ ਮਿਰਚ ਤੇ ਜਿੱਦਾਂ ਤੋਰੀ ਉਹ ਲੱਗੀਆਂ ਆਪਣੇ ਤਰਾਂ ਵਗੈਰਾ, ਖੀਰੇ ਲੱਗੇ ਆ, ਚੱਪਣ ਕੱਦੂ। ਕਹਿੰਦੇ ਉਹ ਤੋੜ ਕੇ ਲਿਆਉਣੇ ਆ ਤੇ ਮੇਰੇ ਨਾਲ ਚੱਲੋ। ਮੈਂ ਕਿਹਾ ਚਲੋ ਚੱਲਦੇ ਆ। ਤੇ ਹੁਣ ਆਪਾਂ ਛੱਤ ਤੇ ਚੱਲੇ ਆਪਣੇ ਟੈਰਸ ਗਾਰਡਨ ਤੇ, ਬਗੀਚੀ ਆਪਣੀ 'ਚ, ਉੱਥੇ ਹੁਣ ਸਬਜ਼ੀਆਂ ਤੋੜਾਂਗੇ। ਆਓ ਚੱਲਦੇ ਆ ਜੀ ਫਿਰ। ਹਾਂਜੀ ਮੈਡਮ, ਚੱਲੀਏ ਫਿਰ?
ਹਾਂਜੀ, ਚੱਲਦੇ ਆਂ। ਸਭ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ? ਤੇ ਦਰਅਸਲ ਮੁੱਕਾ ਸੀ ਇਹਨਾਂ ਦਾ ਸਲਾਦ, ਹੈਂ, ਤੇ ਲਿਆਉਣਾ ਵਾ ਇਹਨਾਂ ਨੇ ਆਪਣਾ ਸਲਾਦ ਉੱਤੋਂ ਜਾ ਕੇ, ਤੇ ਇਲਜ਼ਾਮ ਮੇਰੇ ਤੇ ਲਾਈ ਜਾਂਦੇ ਆ। ਕਹਿੰਦੇ ਆ ਕਿ ਸਬਜ਼ੀਆਂ ਕਹਿੰਦੀ ਮੈਡਮ ਤੋੜਨੀਆਂ।
ਨਹੀਂ, ਸਬਜ਼ੀਆਂ ਵੀ ਲੱਗੀਆਂ ਉੱਤੇ।
ਸਬਜ਼ੀਆਂ ਤਾਂ ਆਪਾਂ ਸ਼ਾਮ ਨੂੰ ਵੀ ਤੋੜ ਸਕਦੇ ਸੀਗੇ। ਹਾਂ। ਤੇ ਜਿਹੜੀ ਅਸਲੀਅਤ ਹੈ ਉਹ ਦੱਸਿਆ ਕਰੋ ਸਾਰੇ ਭੈਣ ਭਰਾਵਾਂ ਨੂੰ। ਹੈਂ? ਤੇ ਹੁਣ ਉਹ ਸਲਾਦ ਡੇਲੀ ਦਫ਼ਤਰ ਲੈ ਕੇ ਜਾਂਦੇ ਆ ਇਹ। ਤੇ ਉਹ ਹੁਣ ਖਤਮ ਹੋਇਆ ਸੀ, ਇਸ ਕਰਕੇ ਜਾਣਾ ਪਿਆ।
ਤੇ ਮੈਂ ਕਿਹਾ ਇੱਕ ਪੰਥ ਦੋ ਕਾਜ ਹੋਣੇ, ਨਾਲ ਸਲਾਦ ਲੈ ਆਉਂਦੇ ਆ, ਤੁਸੀਂ ਇੱਕ ਤਰਾਂ ਤੇ ਨਾਲੇ ਸਬਜ਼ੀਆਂ ਲੱਗੀਆਂ ਉਹ ਤੋੜ ਲੈਂਦੇ ਆ।
ਸਬਜ਼ੀਆਂ ਹੁਣ ਇੰਨੀ ਧੁੱਪ ਵਿੱਚ ਬਣਦਾ ਤੇ ਹੈ ਨਹੀਂ ਜਾਣਾ ਛੱਤ ਤੇ, ਪਰ ਸਲਾਦ ਲਈ ਜਾਣਾ ਪੈ ਰਿਹਾ ਵਾ। ਤੇ ਚਲੋ ਮਿਲਦੇ ਆ ਉੱਪਰ ਜਾ ਕੇ।
ਠੀਕ ਹੈ ਜੀ, ਆ ਜਾਓ।
ਚਲੋ।
ਲਓ ਜੀ, ਆਪਾਂ ਆ ਗਏ ਆਪਣੀ ਬਗੀਚੀ 'ਚ। ਆਹ ਦੇਖੋ।
ਕਿੱਧਰੋਂ ਕਰੀਏ ਸ਼ੁਰੂਆਤ ਪਹਿਲਾਂ?
ਜਿੱਧਰ ਮਰਜ਼ੀ ਕਰ ਲਓ।
ਤਰਾਂ ਤੋਂ ਕਰਦੇ ਹਾਂ, ਹਨਾ?
ਹਾਂ, ਆਹ ਤਰਾਂ ਲੱਗੀਆਂ ਦੇਖੋ ਆਪਣੇ।
ਪਰ ਅੱਗੇ ਇੱਕੋ ਹੀ ਲੱਗੀ ਸੀ ਤੇ ਉਹ ਅਸੀਂ ਗੁਰਦੁਆਰਾ ਸਾਹਿਬ ਚੜ੍ਹਾਇਆ ਸੀ।
ਹਾਂ।
ਕੈਂਚੀ ਹੈ ਨਾ, ਕੱਟ ਲਈਏ? ਕੱਟ ਲਈਏ, ਕੱਟ ਲਈਏ।
ਦੇਖ ਲੈ, ਜਿੱਦਾਂ ਸਹੀ ਤਰੀਕੇ ਨਾਲ ਕੱਟ ਹੁੰਦਾ ਤਾਂ ਕੱਟ ਲਾ।
ਰੂਹ ਖੁਸ਼ ਹੋ ਜਾਂਦੀ ਦੇਖ ਕੇ, ਹੈਂ।
ਉਹ ਥੱਲੇ ਵੀ ਇੱਕ।
ਇਹ ਛੋਟੀ ਰਹਿ
ਛੋਟੀ ਹੈ, ਉਹ ਛੋਟੀ ਹੈ ਨਾ। ਚਲੋ।
ਤੇ ਤੋੜ ਲਈਏ।
ਹੈਂ? ਤੋੜ ਲਓ, ਤੋੜਨੀ ਤੇ।
ਲੈ ਵੀ, ਤੋੜ ਲਈਏ?
ਹੋਰ, ਹੋਰ ਤੋੜੋ। ਇਹ ਮੁੜ ਗਈ ਨਾ, ਖਰਾਬ ਹੋ ਜਾਣੀ, ਉਹ ਪੱਕ ਜਾਣੀ ਜਿੱਦਾਂ। ਹੋਰ ਵੀ ਨਹੀਂ ਪਰੇ ਉਧਰ ਡੱਬੇ ਦੇ?
ਰਹਿਣ ਦਿੰਦੇ ਫਿਰ, ਤਾਜ਼ੀ ਸ਼ਾਮ ਨੂੰ ਤੋੜ ਕੇ ਖਾ ਲਾਂਗੇ।
ਚਲੋ।
ਤਾਜ਼ੀ ਤਾਜ਼ੀ।
ਇੱਧਰ ਲੱਗੀਆਂ ਜੀ ਸਾਡੇ ਸ਼ਿਮਲਾ ਮਿਰਚਾਂ। ਆਹ ਦੇਖੋ, ਆਹ ਲੱਗੀਆਂ ਜੀ ਸ਼ਿਮਲਾ ਮਿਰਚਾਂ।
ਤੋੜ ਲਈਏ ਜੀ?
ਹਾਂ, ਤੋੜ ਲਓ, ਤੋੜ ਲਓ। ਮੈਂ ਨਾ ਕਰ ਦੇਣਾ, ਇਹ ਬੂਟੇ ਨਾਜ਼ੁਕ ਹੁੰਦੇ ਆ। ਤੇ ਉਹ ਕਟਰ ਲੈ ਕੇ ਜਾਂ ਕਰ ਦੇਣਾ ਨਾ ਕੈਂਚੀ ਨਾਲ, ਕਰ ਦੇਣਾ ਨਹੀਂ ਕੱਟ ਹੋਣੇ, ਕਿ ਵੀ ਡਾਹਣੀ ਕੱਟੀ ਜਾਂਦੀ ਨਾ, ਕਰਦ ਫਿਰ ਜਾਂਦੀ ਹੈ, ਤੇ ਕੈਂਚੀ ਨਾਲ ਕੱਟੋ। ਸ਼ਿਮਲਾ ਦੇ ਬੂਟੇ ਲਾਏ ਸੀਗੇ, ਪਹਿਲਾਂ ਮਰ ਗਏ ਸੀ, ਦੁਬਾਰਾ ਫੇਰ ਲਿਆ ਕੇ ਲਾਏ।
ਤਿੰਨ ਵਾਰੀ ਲੱਗੇ ਬੂਟੇ ਇਹ ਵਾਲੇ।
<laughs> ਹਾਂ।
ਆਹ ਵਿੱਚੋਂ ਪੜ ਗਿਆ ਕੀੜਾ।
ਆਹੋ, ਕੀੜਾ ਲੱਗ ਗਿਆ, ਹਾਂ।
ਕੀੜਾ ਲੱਗਾ ਹੋਇਆ।
ਕਿਉਂਕਿ ਫਿਰ ਜ਼ਿਆਦਾ ਵੱਡੀਆਂ ਜ਼ਿਆਦਾ ਹੋਣ ਫਿਰ ਲੱਗ ਜਾਂਦਾ। ਇੱਧਰ ਵੀ, ਹਾਂ। ਤੇ ਪੰਜ ਛੇ ਬੂਟੇ ਆ, ਸਾਰਿਆਂ ਨੂੰ ਇੱਕ ਦੋ ਦੋ ਲੱਗੀਆਂ ਜੀ। ਇੱਧਰ ਥੱਲੇ ਵੀ ਇੱਕ। ਹਾਂ। ਤੇ ਚਲੋ, ਘਰ ਦੀ ਸਬਜ਼ੀ ਵਧੀਆ ਖਾਣ ਨੂੰ ਮਿਲ ਜਾਂਦੀ।
ਹੋਰ ਵੀ?
ਆ ਵੀ ਆ।
ਛੋਟੀ ਨਹੀਂ?
ਦੇਖ ਲੈ। ਛੋਟੀ ਆ, ਫਿਰ ਇੱਕ ਰਹਿ ਜਾਣੀ ਫਿਰ ਕੱਲੀ। ਗਾਂਹ ਫੁੱਲ ਪੈ ਜਾਂਦੇ ਆ, ਫਿਰ ਲੱਗ ਜਾਣਗੇ ਹੋਰ। ਇੱਕ ਇੱਧਰ ਵੱਡੇ ਬੂਟੇ ਨਾਲ। ਗਾਂਹ ਨਿੱਕਾ ਨਿੱਕਾ ਫੁੱਲ ਪਿਆ ਹੋਇਆ ਹੋਰ। ਚਲ, ਕਿੱਦਾਂ ਲੱਗ ਰਿਹਾ ਹਰੀ ਸਬਜ਼ੀ ਤੋੜ ਕੇ?
ਵਧੀਆ, ਬਹੁਤ ਵਧੀਆ।
ਤੇ ਉਧਰ ਕੀ?
ਬੈਂਗਣ ਤਾਂ ਨਹੀਂ?
ਬੈਂਗਣ ਦੇਖੋ, ਨਹੀਂ।
ਬੈਂਗਣ ਉਦੋਂ ਥੋੜੇ ਜਿਹੇ।
ਬੈਂਗਣ ਤੋੜ ਲਏ ਉਸ ਦਿਨ।
ਬੈਂਗਣ ਲੱਗੇ ਸੀ, ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਚੜ੍ਹਾਏ ਤੇ ਸਾਡੇ ਆ ਗਏ ਭੈਣ ਜੀ ਵੱਡੇ, ਤੇ ਥੋੜੇ ਜਿਹੇ ਉਹਨਾਂ ਨੂੰ ਤੋੜ ਤੇ। ਅਸੀਂ ਕਿਹਾ ਚਲੋ ਹੁਣ ਹੋਣਗੇ ਤੇ ਅਸੀਂ ਬਣਾ ਲਾਂਗੇ ਸਬਜ਼ੀ ਫਿਰ, ਕਿਉਂਕਿ ਅਸੀਂ ਤੇ ਆਹ ਇੱਕ ਬੂਟਾ ਜਿਹੜਾ ਸੀਗਾ ਪਹਿਲਾਂ ਪੁਰਾਣਾ, ਇਹ ਨਾ ਤੋੜ ਕੇ ਖਾ ਹੀ ਲਏ ਸੀ ਦੋ ਵਾਰੀ।
ਉੱਚੀ ਬੋਲਣਾ ਨਾਲੇ। ਆਹ ਬੂਟਾ ਸੀਗਾ ਸਾਡਾ।
ਤੇ ਫਿਰ ਮੈਂ ਕਿਹਾ ਚਲੋ।
ਨਹੀਂ, ਲੱਗੇ ਆ ਉਦਾਂ ਬੈਂਗਣ, ਪਰ ਉਹ ਛੋਟੇ ਆ ਹਜੇ।
ਉਹ ਛੋਟੇ ਹਨਾ।
ਹਾਂ, ਆਹ ਦੇਖੋ, ਛੋਟੇ ਛੋਟੇ ਲੱਗ ਰਹੇ ਆ।
ਇਹਨੂੰ ਪੈ ਗਈ ਆ ਸੁੰਡੀ ਜੀ। ਆਹ ਦੇਖੋ।
ਹੈਂ?
ਆਹ ਖਰਾਬ ਹੁੰਦਾ।
ਗਰਮੀ ਦਾ ਅਸਰ ਵੀ ਹੋ ਰਿਹਾ ਨਾ ਕੁਛ।
ਕੀੜੇ ਪਏ ਵਿੱਚ। ਸੁੰਡੀ ਪਈ ਹੋਈ ਆ ਦੇਖੋ।
ਸੁੰਡੀ ਪੈ ਗਈ। ਚਲੋ।
ਸੜਿਆ ਪਿਆ।
ਬੈਂਗਣਾਂ ਨੂੰ ਪੈਂਦੀ ਬਹੁਤ ਸੁੰਡੀ, ਕਰਨਾ ਕੀ। ਕਹਿ ਦੇ।
ਇਹਦਾ ਹੱਲ ਕੀ ਹੋਣਾ ਚਾਹੀਦਾ?
ਹੱਲ ਇਹਦਾ ਇਹ ਹੈ ਵੀ ਵੈਸੇ ਤਾਂ ਉਹ ਕਹਿੰਦੇ ਵੀ ਸਪਰੇਅ ਕਰੋ ਦਵਾਈਆਂ ਦੀ। ਤੇ ਆਪਾਂ ਸਪਰੇਅ ਤਾਂ ਕਰਨੀ ਨਹੀਂ, ਉਹ ਕੋਈ ਫਾਇਦਾ ਨਹੀਂ ਹੋਣਾ ਫਿਰ।
ਹਾਂ, ਸਪਰੇਅ।
ਸਪਰੇਅ ਬਜ਼ਾਰੀ ਖਾ ਲਈਆਂ ਜਾਂ ਇਹ ਖਾ ਲਈਆਂ।
ਜੇ ਸਪਰੇਅ ਹੀ ਕਰਨੀ ਆ ਤੇ ਫਿਰ ਬਾਜ਼ਾਰ ਦੀ ਖਾਣੀ ਚੰਗੀ, ਇੰਨੀ ਮਿਹਨਤ ਕਿਉਂ ਕਰਦੇ ਆਪਾਂ?
ਤੇ ਏਦਾਂ ਜਿੱਦਾਂ ਸੁਆਹ ਨਹੀਂ ਪਾਉਂਦੇ ਹੁੰਦੇ ਪਿੱਛੇ?
ਇਹਦਾ ਕਰੋ ਕੋਈ ਹੱਲ। ਆਹੋ।
ਉਹ ਪੈ ਜੇ ਫਿਰ ਵਧੀਆ।
ਸੁਆਹ ਹੁਣ ਕਿੱਥੋਂ ਲਿਆਉਣੀ?
ਭੁੰਡੀ ਜਿਹੜੀ ਸੁਆਹ ਹੁਣ।
ਸੁਆਹ ਦਾ ਤੇ ਇੱਕੋ ਹੀ ਹੱਲ ਹੈ ਫਿਰ। ਤੁਹਾਨੂੰ ਮੈਂ ਦੱਸਦੀ, ਕਣਕ ਲੈਣ ਤੇ ਜਾਣਾ ਹੀ ਹੈ ਤੁਸੀਂ ਪਿੰਡ, ਭਾਜੀ ਉਹਨਾਂ ਨੂੰ ਕਿਹਾ ਵਾ।
ਆਹੋ।
ਤੇ ਆਪਣੀ ਸਰੋਂ ਵੀ ਲਿਆਣੀ ਹੈ ਨਾ।
ਹਾਂ, ਹਾਂ।
ਤੇ ਥੋੜ੍ਹੀਆਂ ਜਿਹੀਆਂ ਪਾਥੀਆਂ ਲਿਆਓ ਫਿਰ।
ਤੇ ਪਾਥੀਆਂ ਫਿਰ ਬਾਲ ਕੇ?
ਹੋਰ ਉੱਥੇ ਨਾਲ ਦਾਲ ਸਬਜ਼ੀ ਬਣਾ ਲਿਆ ਕਰਾਂਗੇ ਤੇ ਆਪਾਂ ਅੱਗੇ ਲੱਕੜਾਂ ਹੀ, ਸਾਗ ਬਣਾਈ ਦਾ ਕੱਲਾ ਲੱਕੜਾਂ ਨਾਲ ਹੀ।
ਇਹ ਵੀ ਗੱਲ ਠੀਕ ਨਹੀਂ, ਇਹ ਵੀ ਗੱਲ ਠੀਕ ਹੈ।
ਕੱਲੀਆਂ ਲੱਕੜਾਂ ਨਾਲ ਬਣਾਈ ਦਾ, ਅੱਗੇ ਸਾਗ ਹੀ ਬਣਾਈ ਦਾ।
ਹਾਂ, ਹਾਂ।
ਤੇ ਦਾਲ ਦੂਲ ਬਣਾ ਲਿਆ ਕਰਾਂਗੇ, ਦਾਲ ਸਬਜ਼ੀ ਉੱਤੇ ਨਾਲੇ, ਨਾਲੇ ਸੁਆਹ ਹੋ ਜੂਗੀ।
ਠੀਕ ਹੈ।
ਇੱਕ ਪੰਥ ਦੋ ਕਾਜ ਹੋ ਜਾਣਗੇ ਆਪਣੇ।
ਚਲੋ, ਪਾਥੀਆਂ ਦਾ ਇੰਤਜ਼ਾਮ ਕਰ ਲੈਂਦੇ ਆਂ।
ਹਾਂ, ਪਾਥੀਆਂ ਦਾ ਕਰੋ ਇੰਤਜ਼ਾਮ, ਇਹ ਤੇ ਸਾਰੀ ਪਈ ਜਾਂਦੀ ਸੁੰਡੀ। ਆ ਦੇਖੋ, ਆਹ ਵੀ ਖਾ ਲਏ ਪੱਤੇ।
ਕਿਉਂਕਿ ਆਹ ਭਿੰਡੀਆਂ ਜੀ ਇੱਧਰ।
ਭਿੰਡੀਆਂ ਦੇ ਪੱਤੇ ਵੀ ਆਹ ਦੇਖੋ, ਸਾਰੇ ਖਰਾਬ ਹੁੰਦੇ ਆ।
ਪੱਤੇ ਦੇ ਲੱਗ ਰਹੀ ਹੈ।
ਨਹੀਂ, ਉਹ ਤੁਸੀਂ ਲੈ ਕੇ ਆਓ ਅੱਜ ਕੱਲ੍ਹ ਚ ਹੀ, ਤੇ ਆਪਾਂ ਕਰਦੇ ਆਂ ਇਹਦਾ ਇੰਤਜ਼ਾਮ।
ਸੁਆਹ ਪੈ ਗਈ ਨਾ ਉੱਪਰ, ਵਧੀਆ। ਇੱਕ ਕਹਿੰਦੇ ਹੁੰਦੇ ਖੱਟੀ ਲੱਸੀ ਜਿਹੜੀ, ਉਹ ਵੀ ਕਹਿ ਦਿਓ ਭਾਜੀ ਉਹਨਾਂ ਨੂੰ।
ਖੱਟੀ ਲੱਸੀ।
ਆਹ ਸਾਡੇ ਬੂਟੇ ਹੈਗੇ ਇੱਧਰ ਨਵੇਂ ਨਵੇਂ ਲਾਏ ਸੀ।
ਚੱਪੜ ਕੱਦੂ ਨਵੇਂ ਆ ਜੀ।
ਇਹ ਛੋਟੇ ਅਜੇ।
ਇਹਨਾਂ ਨੂੰ ਫੁੱਲ
ਇਹ ਪੀਲੇ ਨਹੀਂ ਹੁੰਦੇ?
ਇੱਕ ਆਹ ਲੱਗ ਗਿਆ ਚੱਪੜ ਕੱਦੂ ਛੋਟਾ ਜਿਹਾ। ਨਹੀਂ, ਪੀਲਾ ਤਾਂ ਨਹੀਂ, ਇਹ ਵੈਰਾਈਟੀ ਹੋਰ ਹੋਏਗੀ ਨਾ।
ਇਹ ਨਵੇਂ।
ਉਹ ਹਾਈਬ੍ਰਿਡ ਸੀ, ਇਹ ਦੂਜੀ ਬ੍ਰੈਡ ਹੋਊ।
ਹਾਈਬ੍ਰਿਡ ਨਹੀਂ ਹੈਗੇ, ਦੇਸੀ ਆ।
ਇਹ ਦੇਸੀ ਹੈ।
ਹੁਣ
ਚਲੋ ਜੀ, ਹੁਣ ਚੱਪਣ ਕੱਦੂ ਜਿਹੜੇ ਉੱਧਰ ਲੱਗੇ ਆ, ਪਹਿਲੇ ਲਾਏ ਸੀਗੇ। ਆਹ ਦੇਖੋ ਜੀ, ਸਾਡੇ ਇੱਧਰ ਦੋ ਬੂਟੇ ਨੂੰ ਚੱਪਣ ਕੱਦੂ ਲੱਗੇ, ਕਿੱਡੇ ਕਿੱਡੇ ਹਾਈਬ੍ਰਿਡ ਬੇਲਾਂ ਸੀਗੀਆਂ।
ਇਹ ਲੱਗਦੇ ਇੱਕ ਇੱਕ ਦੋ ਦੋ ਹੀ ਆ ਪਰ।
ਹਾਂ, ਇੱਕ ਇੱਕ ਲੱਗ ਜਾਂਦਾ, ਜ਼ੋਰ ਪੈ ਜਾਂਦਾ ਇਹਦਾ। ਲਿਆਓ ਜੀ। ਲੈ, ਚਲੋ। ਟੋਕਰੀ ਵੱਡੀ ਲੈ ਕੇ ਆਇਆ ਕਰ।
ਜ਼ੁਕੀਨੀ ਤੇ ਸਾਰੀ ਸੜ ਈ ਗਈ ਲੱਗਦਾ।
ਹੈਂ? ਨਹੀਂ, ਜ਼ੁਕੀਨੀ ਨੂੰ ਦੇਖੋ ਨਾ, ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਉਣਾ ਨੇੜੇ ਕਰਕੇ। ਆਹ ਦੇਖੋ, ਜ਼ੁਕੀਨੀ ਨੂੰ ਨਾ ਇੱਦਾਂ ਫੁੱਲ ਪੈ ਰਹੇ ਆ, ਜ਼ੁਕੀਨੀ ਲੱਗ ਵੀ ਰਹੀਆਂ। ਤੇ ਇਹਦੇ ਪਿੱਛੇ ਜ਼ੁਕੀਨੀ ਜਿਹੜੀ ਆ, ਉਹ ਦੇਖੋ, ਉਹ ਮੈਂ ਦਿਖਾਉਣਾ ਤੁਹਾਨੂੰ।
ਨਾ।
ਇੱਦਾਂ ਅੱਗੇ ਸੋਕਾ ਪੈ ਰਿਹਾ ਇਹਨੂੰ, ਪੀਲਾਪਨ ਅੱਗੇ ਹੋ ਜਾਂਦਾ। ਦੋ ਥੱਲੇ ਦੇਖ ਰਹੇ ਤੁਸੀਂ ਲੱਗੀਆਂ ਹੋਈਆਂ ਤੇ ਇਹਨਾਂ ਨੇ ਫੁੱਲ ਝੜ ਰਹੇ। ਸੋਕਾ ਕੀ ਇਹਨੂੰ ਪਾਈਏ ਤੇ ਕੀ ਇਹਦਾ ਇੰਤਜ਼ਾਮ ਕਰੀਏ? ਇੱਧਰ ਆ, ਦੇਖ, ਇੱਕ ਮਿੰਟ, ਦਿਖਾ ਲੈਣ ਦੇ ਮਾੜਾ ਜਿਹਾ। ਆਹ ਦੇਖੋ ਜੀ, ਇੱਥੇ ਵੀ ਇੱਕ ਲੱਗੀ ਸੀ ਬਹੁਤ ਵੱਡੀ, ਉਹ ਵੀ ਇੱਦਾਂ ਸੜ ਗਈ। ਆਹ ਬੇਲ ਵੀ ਪੀਲੀ ਪੈ ਰਹੀ ਹੈ, ਮੈਨੂੰ ਸਮਝ ਨਹੀਂ ਆ ਰਹੀ ਵੀ ਕੀ ਕਰੀਏ, ਇੰਨੀ ਮਿਹਨਤ ਵੀ ਕੀਤੀ। ਆਹ ਦੇਖੋ, ਆਹ ਇੱਦਾਂ ਮਤਲਬ ਅੱਗੇ ਭਕਰੋੜ ਹੋ ਰਹੀਆਂ, ਅੱਗੇ ਸੜ ਰਹੀਆਂ।
ਖੀਰੇ ਤੋੜ ਲਈਏ ਦੋ।
ਤੇ ਆਹ ਦੇਖੋ ਜੀ, ਸਾਡੇ ਲਾਈਨ ਸਿਰ ਖੀਰੇ ਲੱਗੇ। ਤੇ ਇੱਧਰ ਦੇਖੋ ਸਾਡੀਆਂ ਭਿੰਡੀਆਂ, ਆਹ ਭਿੰਡੀਆਂ ਲੱਗੀਆਂ ਸੀਗੀਆਂ ਗਮਲੇ ਦੇ ਵਿੱਚ, ਗਰੋ ਬੈਗ 'ਚ, ਉਹ ਭਿੰਡੀਆਂ ਵੀ। ਆਹ ਲਓ ਜੀ, ਖੀਰੇ ਤੋੜਨੇ ਸ਼ੁਰੂ ਹੋ ਗਏ।
ਵੱਡੇ ਵੱਡੇ ਤੋੜ ਲੈਂਦੀ ਆਂ।
ਵੱਡੇ ਵੱਡੇ, ਹਾਂ।
ਚਲੋ, ਫਿਰ ਤੋੜ ਲਾਂਗੇ ਇੱਕ ਦੋ।
ਤੇ ਇੱਧਰ ਆ ਭਿੰਡੀ ਤੇ ਨਹੀਂ ਤੋੜਨੀ, ਪੱਕ ਨਾ ਜਾਏ।
ਭਿੰਡੀ ਆਹੋ, ਦੋ ਕੁ ਅੱਗੇ ਲਾਈ ਸੀ ਤੋੜ ਕੇ, ਤੋੜ ਹੀ ਲੈਂਦੇ ਇੱਕ ਵੀ। ਚਲੋ ਜੀ, ਮੈਂ ਮਿਰਚਾਂ
ਇੱਧਰ ਹੁਣ ਲੱਗੀਆਂ ਜੀ ਹਰੀ ਮਿਰਚ, ਤੇ ਮੈਡਮ ਹੁਣ ਲੱਗੀ ਹਰੀ ਮਿਰਚ ਤੋੜਨ। ਇਹ 'ਚ ਦੋ ਵੈਰਾਈਟੀਆਂ ਵਾ, ਇੱਕ ਅਚਾਰੀ ਹੈ, ਇੱਕ ਦੂਜੀ ਸਬਜ਼ੀ 'ਚ ਪਾਉਣ ਵਾਲੀ। ਅਚਾਰੀ ਮੋਟੀਆਂ ਹੋਈਆਂ ਕਿ ਨਹੀਂ?
ਨਹੀਂ, ਅਜੇ ਨਹੀਂ, ਇਹਨਾਂ 'ਚ ਵੀ ਸੁੰਡੀ ਲੱਗੀ ਹੋਈ ਹੈ, ਉਹ ਸਵਾਹ ਹੀ ਪਾਉਣੀ ਪੈਣੀ। ਸਵਾਹ ਦਾ ਹੀ ਕਰੋ ਇੰਤਜ਼ਾਮ ਨਾ।
ਤੇ ਹੁਣ ਤੋੜਿਆ ਜਾ ਰਿਹਾ ਪੁਦੀਨਾ।
ਇੱਕ ਸਾਰ ਈ ਵੱਢਿਆ ਕਰੋ ਜਦੋਂ ਕਿਸੇ ਨੂੰ ਦੇਣਾ ਵੀ ਹੁੰਦਾ ਨਾ ਕੋਈ। ਨਹੀਂ ਵੀ ਮੈਂ ਆਨੀ ਉੱਪਰ, ਤੇ ਇੱਕੋ ਟੱਕ ਵੱਢਿਆ ਕਰੋ, ਚੰਗਾ।
ਠੀਕ ਆ। ਆਹ ਸਾਡੀ ਬਗੀਚੀ ਦੇ ਵਿੱਚ ਪਿੱਛੇ ਟਮਾਟਰ ਵੀ ਲੱਗੇ ਆ ਤੇ ਇੱਧਰ ਲੌਕੀ ਦੀਆਂ ਵੇਲਾਂ ਵੀ ਲਾਈਆਂ ਹੋਈਆਂ, ਨਾਲ ਫਲੀਆਂ ਦੀਆਂ ਵੇਲਾਂ ਵੀ ਆ। ਤੇ ਇਹਨਾਂ ਵਾਸਤੇ ਅਸੀਂ ਜਾਲ ਬਣਾਇਆ ਹੋਇਆ, ਦੇਖੋ ਉੱਪਰ ਜਾ ਰਹੀਆਂ ਕਿੱਦਾਂ। ਤੇ ਇਹ ਵੀ ਲੱਗਣਗੇ ਕਿਸੇ ਟਾਈਮ ਨੂੰ।
ਇੱਕ ਆਹ ਲੱਗਾ ਹੋਇਆ ਬੋਬੀ ਖਰਬੂਜਾ।
ਇੱਧਰ ਆ ਜੀ।
ਨਹੀਂ, ਇਹ ਹੁਣ ਪੱਕਣਾ ਨਹੀਂ ਹੈਗਾ, ਤੋੜ ਲਈਏ?
ਆਹ ਬੋਬੀ ਖਰਬੂਜਾ।
ਸਬਜ਼ੀ ਬਣਾ ਲਾਂਗੇ ਇਹਨਾਂ ਦੀ। ਚਲੋ ਬਣਾਉਂਦੇ ਆਂ ਫਿਰ ਸਬਜ਼ੀ ਤੋੜ ਕੇ ਨਾ। ਹੁਣ ਦਿੰਦੇ
ਦੋ ਚਾਰ ਉੱਧਰ ਹੋਰ ਵੀ ਲੱਗੇ ਆ।
ਸਾਰੇ ਇਕੱਠੇ ਕਰਕੇ ਸਬਜ਼ੀ ਬਣਾਵਾਂਗੇ ਜੀ। ਤੇ ਇਹਨਾਂ ਨਾਲ ਰੈਸਿਪੀ ਸਾਂਝੀ ਕਰਾਂਗੇ।
ਤੇ ਆਹ ਦੇਖੋ, ਬੜਾ ਵਧੀਆ ਲੱਗਾ ਜੀ। ਅਸੀਂ ਛੱਤ ਤੇ ਆਏ ਆਪਣੀ ਬਗੀਚੇ 'ਚ ਤੇ ਆ ਕੇ ਇੱਥੇ ਸਬਜ਼ੀ ਤੋੜੀ ਐ, ਸ਼ਿਮਲਾ ਮਿਰਚਾਂ ਤੋੜੀਆਂ, ਚੱਪਣ ਕੱਦੂ ਤੋੜੇ, ਹਰੀ ਮਿਰਚ ਤੋੜੀ, ਪੁਦੀਨਾ ਤੋੜਿਆ, ਤਰਾਂ ਤੋੜੀਆਂ, ਕਿੰਨਾ ਕੁਝ ਤੋੜ ਲਿਆ ਦੇਖੋ ਜੀ।
ਵਧੀਆ ਧੁੱਪ ਬਹੁਤ ਲੱਗਣ।
ਤੇ ਹਾਂਜੀ ਮੈਡਮ, ਵਧੀਆ ਲੱਗ ਰਿਹਾ?
ਬਹੁਤ ਜ਼ਿਆਦਾ, ਹਾਂਜੀ, ਬਹੁਤ ਬਹੁਤ ਵਧੀਆ ਲੱਗਦਾ ਸਬਜ਼ੀਆਂ ਤੋੜ ਕੇ, ਮੈਨੂੰ ਬੜੀ ਖੁਸ਼ੀ ਹੁੰਦੀ ਐ।
ਧੁੱਪ ਬਹੁਤ ਆ, ਅੱਖਾਂ ਨਹੀਂ ਖੁੱਲ੍ਹ ਰਹੀਆਂ।
ਤੇ ਚਲੋ ਚੱਲਦੇ ਆਂ।
ਅਜੇ ਕਿ ਉੱਤੇ ਅਸੀਂ ਦੇਖੋ ਗ੍ਰੀਨ ਸ਼ੀਟ ਪਾਈ ਹੋਈ ਆ, ਫਿਰ ਵੀ ਨਹੀਂ ਤੇ ਟਾਈਮ 9:30 ਹੀ ਹੋਇਆ ਅਜੇ, ਖੜ੍ਹਿਆ ਨਹੀਂ ਜਾ ਰਿਹਾ ਉੱਤੇ।
ਲਓ ਜੀ, ਸਬਜ਼ੀਆਂ ਤੇ ਆਪਾਂ ਲਿਆਏ ਤੋੜ ਕੇ, ਤੇ ਆਂਦੇ ਆਂਦੇ ਸਰਦਾਰ ਜੀ ਦੀ ਇੱਕ ਹੋਰ ਡਿਮਾਂਡ ਆ ਗਈ ਐ। ਕਹਿੰਦੇ ਜਿਹੜਾ ਖੀਰੇ ਦਾ ਰਾਇਤਾ ਬਣਾਉਂਦੇ ਹੁੰਦੇ ਆ, ਤੇ ਮੈਨੂੰ ਉਹ ਵੀ ਬਣਾ ਕੇ ਦਿਓ ਨਾਲ, ਤਾਜ਼ੇ ਤਾਜ਼ੇ ਖੀਰੇ ਐ। ਤੇ ਮੈਂ ਕਿਹਾ ਚਲੋ ਆਪਣੇ ਭੈਣ ਭਰਾਵਾਂ ਨਾਲ ਜਿਹੜੀ ਇਹਦੀ ਰੈਸਿਪੀ ਐ, ਉਹ ਮੈਂ ਸਾਂਝੀ ਕਰਾਂਗੀ। ਤੇ ਚਲੋ ਆਜੋ, ਦੱਸਦੇ ਆਂ ਤੁਹਾਨੂੰ ਕਿੱਦਾਂ ਬਣਦਾ ਵਾ, ਤੇ ਨਾਲੇ ਸਲਾਦ ਕੱਟਾਂਗੇ ਆਪਾਂ ਨਾਲ ਨਾਲ। ਲਓ ਜੀ, ਸਮਾਨ ਮੈਂ ਸਾਰਾ ਧੋ ਕੇ ਰੈਡੀ ਕਰ ਲਿਆ ਸੀ ਤੇ ਹੁਣ ਮੈਂ ਖੀਰਾ ਕਰਨ ਡਈ ਆਂ। ਮੈਂ ਅੱਧਾ ਖੀਰਾ ਹੀ ਪਾਇਆ ਸੀ ਤੇ ਕਿਉਂਕਿ ਥੋੜ੍ਹਾ ਹੀ ਬਣਾਉਣਾ ਵਾ, ਤੁਸੀਂ ਆਪਣਾ ਜਿੰਨਾ ਮਤਲਬ ਆਪਣੇ ਫੈਮਿਲੀ ਮੈਂਬਰ ਦੇ ਹਿਸਾਬ ਨਾਲ ਬਣਾ ਸਕਦੇ ਹੋ, ਵੱਧ ਵੀ ਤੇ ਘੱਟ ਵੀ।
ਜ਼ਿਆਦਾ ਬਣਿਆ ਹੋਇਆ ਫਾਇਦਾ ਨਾ, ਚੀਜ਼ ਤਾਜ਼ਾ ਬਣਾ ਕੇ ਖਾਧਾ ਜਾਵੇ, ਵਧੀਆ ਰਹਿੰਦਾ।
ਹੁਣ ਆਪਾਂ ਥੋੜ੍ਹਾ ਜਿਹਾ ਇਹ 'ਚ ਦਹੀਂ ਪਾਵਾਂਗੇ ਬਾਉਲ 'ਚ। ਇਹਦੇ ਵਿੱਚ ਪਊਗਾ ਆਹ ਭੁੰਨਿਆ ਹੋਇਆ ਜੀਰਾ ਪੀਸ ਕੇ ਰੱਖਿਆ ਹੋਇਆ ਆਪਾਂ। ਤੇ ਆਹ ਹੈਗਾ ਕਾਲਾ ਨਮਕ। ਤੇ ਆਹ ਪਊਗੀ ਥੋੜ੍ਹੀ ਜਿਹੀ ਕਾਲੀ ਮਿਰਚ।
ਕਾਲੀ ਮਿਰਚ।
ਤੇ ਆਹ ਮੈਂ ਮਿਰਚ ਧੋ ਕੇ ਕੱਟ ਲਈ ਸੀ, ਥੋੜ੍ਹਾ ਜਿਹਾ ਪਿਆਜ਼ ਕੱਟਿਆ ਤੇ ਆਪਣੀ ਪੁਦੀਨਾ ਤੇ ਧਨੀਆ।
ਧਨੀਆ। ਤੇ ਦੇਖੋ ਜੀ, ਸਮਾਨ ਕਿੰਨਾ ਤਿਆਰ ਹੈ ਸਾਡਾ। ਹੁਣ ਬਣੇਗਾ
ਤੇ ਇਹ ਗਰਮੀਆਂ ਦੇ ਵਿੱਚ ਜ਼ਰੂਰ ਖਾਣਾ ਚਾਹੀਦਾ ਸਾਰਿਆਂ ਨੂੰ ਆਪਾਂ ਨੂੰ, ਕਿਉਂਕਿ ਗਰਮੀ ਦੇ ਵਿੱਚ ਇਹ ਜੇਹੜਾ ਖੀਰਾ ਵਾ ਨਾ, ਇਹ ਠੰਡਾ ਹੁੰਦਾ ਵਾ ਤੇ ਇਹ ਲੂ ਲੱਗਣ ਤੋਂ ਬਚਾਉਂਦਾ ਵਾ। ਆਪਾਂ ਬਾਹਰ ਅੰਦਰ ਵੀ ਜਾਂਦੇ ਹੁੰਦੇ ਆਂ, ਪੇਟ ਦੀ ਗਰਮੀ, ਜਿੱਦਾਂ ਕਈ ਵਾਰੀ ਗਰਮ ਚੀਜ਼ਾਂ ਖਾਧੀਆਂ ਜਾਂਦੀਆਂ ਵਾ, ਜਿੱਦਾਂ ਆਪਾਂ ਕੌਫੀ ਪੀ ਲਈ, ਚਾਹ ਵਗੈਰਾ ਬਾਰ-ਬਾਰ ਪੀਂਦੇ ਆਂ, ਤੇ ਉਹਦੇ ਨਾਲ ਐਸਿਡ ਬਣ ਜਾਂਦਾ ਆਪਾਂ ਨੂੰ, ਤੇ ਉਹ ਫਿਰ ਇਹਦੇ ਨਾਲ ਬੈਲੈਂਸ ਜਿਹਾ ਹੋ ਜਾਂਦਾ ਵਾ। ਇਸ ਕਰਕੇ ਆਪਣੇ ਨਾਸ਼ਤੇ ਵਿੱਚ ਇਹਨੂੰ ਜ਼ਰੂਰ ਸ਼ਾਮਲ ਕਰੋ।
ਕਿਉਂਕਿ ਦਿਨ ਬ ਦਿਨ ਜਿਹੜੀ ਗਰਮੀ ਆ, ਉਹ ਵੱਧਦੀ ਜਾ ਰਹੀ ਆ।
ਵੱਧਦੀ ਜਾ ਰਹੀ ਹੈ। ਹੁਣ ਮੈਂ ਇਹਦੇ ਵਿੱਚ ਪਾ ਦੇਣਾ ਵਾ ਖੀਰਾ। ਦੁੱਧ ਪੈਣਾ ਇਹਦੇ ਵਿੱਚ।
ਦੁੱਧ ਪਾਓ ਵਿੱਚ।
ਇਹ ਥੋੜ੍ਹਾ ਜਿਹਾ ਦਹੀਂ ਬਹੁਤ ਜ਼ਿਆਦਾ ਸਾਡਾ ਮੋਟਾ ਸੀ, ਗਾੜ੍ਹਾ ਸੀ, ਇਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਹੁਣ ਦੁੱਧ ਪਾ ਕੇ।
ਚਲੋ ਜੀ, ਇੱਕ ਡੂੰਘਾ ਰਾਇਤੇ ਦਾ ਤਿਆਰ ਹੈ ਜੀ।
ਪਹਿਲਾਂ ਖਾ ਕੇ ਦੇਖੋ ਨਮਕ।
ਤੇ ਖਾ ਕੇ ਵੀ ਦੇਖਾਂਗੇ ਤੇ ਫਿਰ ਮੈਂ ਲੈ ਵੀ ਜਾਣਾ ਨਾਲ। ਮੈਨੂੰ ਆਫਿਸ ਤੋਂ ਫੋਨ ਆਉਣੇ ਸ਼ੁਰੂ ਹੋ ਗਏ ਆ। ਤੇ ਮੈਡਮ, ਇੱਦਾਂ ਵੀ ਮੈਨੂੰ ਫੋਨ ਆਈ ਜਾਂਦੇ, ਮੈਂ ਅੱਗੇ ਵੀ ਕਿਹਾ ਲੇਟ ਹੋ ਜਾਣਾ ਮੈਂ। ਕਿੰਨਾ ਕੁ ਟਾਈਮ ਲੱਗਣਾ ਹੁਣ?
ਲੇਟ ਮੈਂ ਨਹੀਂ ਕੀਤਾ, ਲੇਟ ਤੁਹਾਡੇ ਇਹਨੇ ਰਾਇਤੇ ਨੇ ਕੀਤਾ। ਮੈਂ ਤਾਂ ਸਲਾਦ ਹੀ ਕੱਟ ਕੇ ਟਿਫਨ 'ਚ ਪਾ ਦੇਣਾ ਸੀ।
ਆਹੋ ਵੀ ਚਲੋ, ਉਹ ਤਾਂ ਹੈ, ਪਰ ਮੈਂ ਕਿਹਾ ਉੱਧਰ ਫੋਨ ਆਉਣੇ ਸ਼ੁਰੂ ਹੋ ਗਏ ਨੇ ਵਿੱਚ।
ਬਸ ਹੁਣ ਟਿਫਨ 'ਚ ਪਾ ਦਾਂਗੇ ਥੋੜ੍ਹਾ ਜਿਹਾ।
ਠੀਕ।
ਸਲਾਦ ਵਿੱਚ ਕੱਟਣਾ ਵਾ। ਲਓ ਜੀ, ਹੁਣ ਪਾ ਤੀ ਹੈ ਸਰਦਾਰ ਹੋਣਾਂ ਨੇ ਕਾਹਲੀ ਕਿ ਆਫਿਸ ਤੋਂ ਫੋਨ ਆਈ ਜਾ ਰਹੇ ਆ, ਇਸ ਕਰਕੇ ਹੁਣ ਆਪਾਂ ਸ਼ਾਰਟਕਟ ਹੀ ਮਾਰਾਂਗੇ ਜਲਦੀ ਜਲਦੀ।
ਸਲਾਦ ਵੀ ਆਪਣਾ ਪੈ ਗਿਆ ਜੀ ਤੇ ਰਾਇਤਾ ਵੀ ਪੈ ਗਿਆ।
ਲਓ ਜੀ, ਸਬਜ਼ੀ ਮੈਂ ਬਣਾ ਕੇ ਰੱਖ ਤੀ ਸੀ, ਸਬਜ਼ੀ ਰੋਟੀ, ਤੇ ਹੁਣ ਕਾਹਲੀ ਪਾ ਤੀ ਇਹਨਾਂ ਨੇ ਇੱਕਦਮ। ਤੇ ਹੁਣ ਸਾਡੇ ਵਲੌਗ ਦੀ ਜਿਹੜੀ ਹੈ ਇੱਥੇ ਸਮਾਪਤੀ ਹੈ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤੇ ਜਿਨ੍ਹਾਂ ਨੇ ਕੀਤਾ ਹੋਇਆ ਵਾ, ਉਹਨਾਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ।